ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ Kana Ji ਬਣਾ ਰਹੀ ਸੀ ਬੋਤਲ ਦੇ ਉੱਤੇ, ਦਵਾਈ ਵਾਲੀ ਬੋਤਲ ਦੇ ਉੱਤੇ। ਤੇ ਤੁਸੀਂ ਨੇ ਕਿਸੇ ਨੇ ਵੀ ਹੈ ਨਾ ਸਿੱਖਣਾ ਹੋਵੇ ਕੁਛ ਵੀ ਜਾਂ ਬਣਵਾ ਕੇ ਲੈਣੇ ਹੋਣ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਤੇ ਤੁਹਾਨੂੰ ਕਿੱਦਾਂ ਲੱਗੇ ਨੇ ਇਹ ਵੀ ਜ਼ਰੂਰ ਦੱਸਿਓ, ਮੈਨੂੰ ਕਮੈਂਟ ਜ਼ਰੂਰ ਦੱਸ ਦਿਆ ਕਰੋ, ਕਿਉਂਕਿ ਅੱਗੇ ਤੋਂ ਮੈਂ ਹੋਰ ਵੀ ਚੀਜ਼ਾਂ ਵਧੀਆ ਪਾਵਾਂ। ਤੇ ਹੁਣ ਤੁਸੀਂ ਆਹ ਦੇਖੋ ਜੀ, ਇਹ ਦਵਾਈ ਦੀ ਬੋਤਲ ਆ ਇੱਕ ਛੋਟੀ ਜਿਹੀ, ਤੇ ਇਹਦੇ ਉੱਤੇ ਜੋ ਵੀ ਜਿੱਦਾਂ ਵੀ ਕਰੂੰਗੀ ਹੈ ਨਾ, ਤੁਹਾਨੂੰ ਸਾਰਾ ਕੁਝ ਦਿਖਾਉਂਗੀ। ਇਹਨਾਂ ਦਾ ਇਹ ਮੈਂ ਇਹਨਾਂ ਦਾ ਫੇਸ ਬਣਾਇਆ ਸੀਗਾ।
ਮਾਡਲ
ਤੇ
ਕਲੇ 'ਤੇ ਬਣਾਇਆ ਸੀਗਾ। ਇਹਨਾਂ ਦੇ ਹੱਥ, ਇਹਨਾਂ ਦੇ ਅੱਗੇ ਧੋਤੀ ਬਣਾਈ ਹੈ, ਫੇਸ ਬਣਾਇਆ, ਤੇ ਤੁਸੀਂ ਦੇਖ ਸਕਦੇ ਹੋ ਮਾਡਲ ਫੈਬਰਿਕ ਮਾਡਲ ਕਲੇ ਹੈ। ਤੇ ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਮੈਂ ਇਸ 'ਤੇ ਪ੍ਰਾਈਮਰ ਮਾਰਿਆ। ਪ੍ਰਾਈਮਰ ਮਾਰ ਕੇ ਇਸ 'ਤੇ ਸਾਰਾ ਡਰੋ ਕੀਤਾ ਪੈਨਸਲ ਨਾਲ, ਵੀ ਜਿਵੇਂ ਦਾ ਵੀ ਆਪਾਂ ਉਹਨਾਂ ਦਾ ਫੇਸ ਦੇਣਾ ਚਾਹੁੰਦੇ ਹਾਂ ਤਾਂ ਉਹ ਆਪਾਂ ਦੇ ਸਕਦੇ ਹਾਂ। ਤੇ ਮੈਂ ਇਹਨਾਂ ਦੇ ਉੱਤੇ ਡਰੋ ਕਰਕੇ ਸਾਰੇ ਫੇਸ ਨੂੰ ਕਰ ਰਹੀ ਹਾਂ। ਫਿਰ ਮੈਂ ਉਸ ਦੇ ਉੱਤੇ ਬਲੈਕ ਪੇਂਟ ਨਾਲ, ਫੈਬਰਿਕ ਬਲੈਕ ਪੇਂਟ ਨਾਲ ਉੱਤੇ ਇਹਨਾਂ ਦਾ ਹੇਅਰ ਬਣਾ ਰਹੀ ਹਾਂ, ਵਾਲਾਂ ਦਾ ਦੇ ਰਹੀ ਹਾਂ। ਠੀਕ ਹੈ, ਬਲੈਕ ਕਲਰ ਦੇ ਵਾਲ ਕਰ ਰਹੀ ਹਾਂ ਇਹਨਾਂ ਦੇ। ਤੇ ਤੁਸੀਂ ਦੇਖ ਸਕਦੇ ਹੋ, ਤੁਸੀਂ ਸਿੱਖ ਸਕਦੇ ਹੋ ਦੇਖ ਕੇ। ਉਸ ਤੋਂ ਬਾਅਦ ਇਹਨਾਂ ਦਾ ਪੂਰਾ ਫੇਸ ਆਪਾਂ ਨੇ ਰੈਡੀ ਕਰ ਲੈਣਾ, ਤਾਂ ਜੋ ਤੁਹਾਨੂੰ ਸਾਰਾ ਪਤਾ ਲੱਗੀ ਜਾ ਰਿਹਾ, ਤੁਸੀਂ ਦੇਖ ਰਹੇ ਹੋ। ਮੈਂ ਇੱਕ ਇੱਕ ਚੀਜ਼ ਤੁਹਾਨੂੰ ਸਾਰੀ ਐਨ ਪ੍ਰੋਪਰਲੀ ਉਹਦੇ 'ਤੇ ਦੱਸ ਰਹੀ ਹਾਂ ਵੀ ਤੁਸੀਂ ਆਪ ਵੀ ਕਰ ਸਕੋ। ਮੈਂ ਕੋਈ ਵਿੱਚ ਸਕਿੱਪ ਨਹੀਂ ਕਰ ਰਹੀ, ਤੁਸੀਂ ਵੀ ਦੇਖੋ, ਕੋਈ ਇਹਨੂੰ ਕੱਟ ਕੇ ਨਾ ਦੇਖੋ, ਮੇਰੀ ਪੂਰੀ ਵੀਡੀਓ ਦੇ ਤੁਸੀਂ ਵੀ ਇਹਨੂੰ ਬਣਾ ਸਕੋ। ਬਿਲਕੁਲ ਵੀ ਕੱਟ ਨਾ ਕਰਿਓ ਵਿੱਚੋਂ, ਪਲੀਜ਼, ਮੇਰੀ ਰਿਕੁਐਸਟ ਹੈ।
ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੈ ਨਾ, ਤੇ ਤੁਹਾਨੂੰ ਅੱਗੇ ਤੋਂ ਮੈਂ ਨਵੀਆਂ ਨਵੀਆਂ ਵੀਡੀਓ ਪਾ ਕੇ ਤੁਹਾਨੂੰ ਦਿਖਾਵਾਂ। ਤੇ ਮੇਰਾ ਸ਼ੌਂਕ ਆ ਇਹ ਬਣਾਉਣਾ। ਤੁਸੀਂ ਸਿੱਖਣਾ ਹੋਵੇ ਜਾਂ ਤੁਸੀਂ ਨੇ ਇੱਦਾਂ ਦਾ ਵੀ ਲੈਣਾ ਵੀ ਆ ਹੈ ਨਾ, ਤੁਹਾਨੂੰ ਮੈਨੂੰ ਮੈਸੇਜ ਕਰ ਦਿਓ ਤੇ ਮੈਂ ਤੁਹਾਨੂੰ ਕੋਰੀਅਰ ਕਰਵਾ ਦੂੰਗੀ, ਕਿਤੇ ਵੀ ਚਾਹੀਦਾ ਹੋਵੇ ਹੈ ਨਾ। ਤੇ ਤੁਹਾਨੂੰ ਕੋਈ ਹੋਰ ਚੁਆਇਸ ਆ ਤਾਂ ਮੈਨੂੰ ਦੱਸ ਸਕਦੇ ਹੋਗੇ, ਤੇ ਮੈਂ ਉੱਦਾਂ ਦਾ ਹੀ ਤੁਹਾਨੂੰ ਭੇਜ ਦੂੰਗੀ।
ਮੈਂ ਇਹਨਾਂ 'ਤੇ ਫਿਰ ਇਹਨਾਂ ਦਾ ਕਲਰ ਕੀਤਾ, ਫੇਸ ਕਲਰ ਸਾਰਾ ਕਰਨ ਤੋਂ ਕਰਿਆ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਕਿਵੇਂ ਲੱਗ ਰਿਹਾ ਬਣੇ ਹੋਏ Kanha Ji. ਤੇ ਉਸ ਤੋਂ ਬਾਅਦ ਮੈਂ ਇਹਨਾਂ ਦੇ ਸਾਰੇ ਫੇਸ ਨੂੰ ਕਰਕੇ ਕਲਰ, ਫਿਰ ਇਸ ਦੇ ਉੱਤੇ ਮੈਂ ਇਹਨਾਂ ਦੀ ਧੋਤੀ ਦਾ ਕਲਰ ਕਰਾਂਗੀ। ਧੋਤੀ ਦੇ ਕਲਰ ਲਈ ਵੀ ਮੈਨੇ ਯੈਲੋ ਰੈੱਡ ਦਾ ਵਿੱਚ ਕਲਰ ਦਾ ਕੰਟਰਾਸਟ ਕਰਿਆ। ਜੋ ਤੁਹਾਡੀ ਚੁਆਇਸ ਹੈ, ਤੁਸੀਂ ਵੀ ਉਵੇਂ ਦਾ ਕਰ ਸਕਦੇ ਹੋ, ਜਿਵੇਂ ਦਾ ਵੀ ਤੁਹਾਨੂੰ ਠੀਕ ਲੱਗੇ, ਉਹਨਾਂ ਦੇ ਕੱਪੜੇ ਤੁਸੀਂ ਪਾਉਣਾ ਚਾਹੁੰਦੇ ਹੋ, ਤੁਸੀਂ ਉਹ ਕਰ ਸਕਦੇ ਹੋ। ਮੈਨੂੰ ਜਿਸ ਹਿਸਾਬ ਨਾਲ ਠੀਕ ਲੱਗਿਆ, ਮੈਂ ਉਹ ਕਲਰ ਲਏ ਨੇ। ਕਲਰ ਮੈਂ ਫੈਬਰਿਕ ਕਲਰ ਲਏ ਨੇ, ਤਾਂ ਜੋ ਇਹ ਕਾਫੀ ਟਾਈਮ ਤੱਕ ਰਹਿੰਦੇ ਵੀ ਨੇ। ਅਤੇ ਮੈਂ ਕਹਿੰਦੀ ਹਾਂ ਕਿ ਤੁਸੀਂ ਵੀ ਇਹੀ ਕਲਰ ਯੂਜ਼ ਕਰੋ, ਬਹੁਤ ਵਧੀਆ ਕਲਰ ਨੇ ਇਹ, ਨਾ ਇਹ ਜਲਦੀ ਖਰਾਬ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ, ਮੈਂ ਇਹਨਾਂ ਦੀ ਧੋਤੀ ਦੇ ਅੱਗੇ ਰੈੱਡ ਕਲਰ ਦਾ ਕਲਰ ਕਰ ਰਹੀ ਹਾਂ। ਬਹੁਤ ਪਿਆਰਾ ਆਏਗਾ ਇਹਨਾਂ ਦੇ ਕਲਰ। ਇਹ ਰੈੱਡ ਦੇ ਨਾਲ ਮੈਂ ਕੰਟਰਾਸਟ ਦਿੱਤਾ ਹੋਇਆ ਯੈਲੋ ਦਾ। ਪ੍ਰੋਪਰਲੀ ਮੈਂ ਤੁਹਾਨੂੰ ਦੱਸ ਰਹੀ ਹਾਂ ਅਤੇ ਤੁਸੀਂ ਇੱਕ ਇੱਕ ਸਟੈਪ ਸਾਰਾ ਦੇਖਿਓ, ਵਿੱਚੋਂ ਸਕਿੱਪ ਬਿਲਕੁਲ ਵੀ ਨਾ ਕਰਿਓ। ਪ੍ਰੋਪਰਲੀ ਸਾਰਾ ਕੁਛ ਦੇਖ ਕੇ ਤੁਸੀਂ ਦੇਖਿਓ। ਮੈਂ ਫਿਰ ਇਹਨਾਂ ਦੇ ਜਿਹੜੇ ਗਲ ਦੇ ਵਿੱਚ ਉਹਨਾਂ ਦੇ ਕੱਪੜਾ ਪਾਇਆ ਹੁੰਦਾ, ਮੈਂ ਉਹਨਾਂ ਦੇ 'ਤੇ ਵੀ ਮੈਂ ਰੈੱਡ ਕਲਰ ਦਾ ਹੀ ਦੇ ਰਹੀ ਹਾਂ ਕੰਟਰਾਸਟ। ਅਤੇ ਤੁਸੀਂ ਦੇਖ ਸਕਦੇ ਹੋ ਮੈਂ ਜਿਵੇਂ ਕਰ ਰਹੀ ਹਾਂ, ਤੁਸੀਂ ਵੀ ਕੋਸ਼ਿਸ਼ ਕਰਿਓ ਕਿ ਐਵੇਂ ਦਾ ਹੀ ਕਰੋ ਤਿਆਰ। ਬਿਲਕੁਲ ਤੁਸੀਂ ਕੋਸ਼ਿਸ਼ ਕਰੋਗੇ ਤਾਂ ਬਿਲਕੁਲ ਹੀ ਐਵੇਂ ਦਾ ਹੀ ਤਿਆਰ ਹੋਏਗਾ। ਪਹਿਲਾਂ ਇੱਕ ਵਾਰੀ ਜ਼ਰੂਰ ਤੁਹਾਨੂੰ ਲੱਗੇਗਾ ਕਿ ਔਖਾ ਹੈ, ਬਟ ਔਖਾ ਨਹੀਂ ਹੈਗਾ ਇੰਨਾ, ਬਹੁਤ ਵਧੀਆ ਬਣੇਗਾ ਤੁਹਾਡੇ ਕੋਲੋਂ ਵੀ। ਤੁਸੀਂ ਕੋਸ਼ਿਸ਼ ਕਰਿਓ ਅਤੇ ਮੈਨੂੰ ਵੀ ਦੱਸਿਓ ਕਿਵੇਂ ਬਣਿਆ। ਦੋਨੋਂ ਪਾਸੇ ਆਪਾਂ ਨੇ ਇਹਨਾਂ ਦੇ ਕਰ ਦੇਣਾ। ਬਿਲਕੁਲ ਸਫਾਈ 'ਤੇ ਕਰਿਓ ਤੁਸੀਂ ਵੀ। ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਮੈਂ ਵੀਡੀਓ ਵਿੱਚ ਪਹਿਲਾਂ ਵੀ Kanha Ji ਦਾ ਬਣਾਏ ਸੀਗੇ, ਉਹ ਵੀ ਪਾਈ ਹੈ। ਮੈਨੂੰ ਬਹੁਤ ਸ਼ੌਂਕ ਹੈ, ਵੈਸੇ ਵੀ ਆਰਟ ਦਾ ਮੈਨੂੰ ਸ਼ੌਂਕ ਹੈ। ਅਤੇ ਤੁਸੀਂ ਦੇਖੇ ਸੀਗੇ ਪਹਿਲਾਂ ਵੀ ਮੈਂ ਰਾਧਾ ਕ੍ਰਿਸ਼ਨ ਜੀ ਦੇ ਬਣਾਏ ਸੀਗੇ, ਦੋਨੋਂ ਇਕੁਅਲ ਬਣਾਏ ਸੀਗੇ। ਅਤੇ ਅੱਜ ਮੈਂ ਬਿਲਕੁਲ ਛੋਟੇ ਜਿਹੇ ਲੱਡੂ ਗੋਪਾਲ ਬਣਾ ਰਹੀ ਹਾਂ। ਤਾਂ ਤੁਸੀਂ ਦੇਖ ਸਕਦੇ ਹੋ, ਮੈਂ ਰੈੱਡ ਕਲਰ ਦੇ ਨਾਲ ਧੋਤੀ ਦਾ ਕਲਰ ਮੈਂ ਯੈਲੋ ਕਲਰ ਕਰਿਆ ਹੋਇਆ ਹੈ, ਤਾਂ ਜੋ ਬਹੁਤ ਵਧੀਆ ਖਿੜ ਕੇ ਆ ਰਿਹਾ, ਬਹੁਤ ਸੋਹਣਾ ਲੱਗ ਰਿਹਾ। ਨਾਲ ਕੰਟਰਾਸਟ ਛੋਟੇ ਜਿਹੇ ਲੱਡੂ ਗੋਪਾਲ ਜੀ ਬਹੁਤ ਪਿਆਰੇ ਲੱਗ ਰਹੇ ਨੇ।
ਤੁਸੀਂ ਜ਼ਰੂਰ ਕੋਸ਼ਿਸ਼ ਕਰਿਓ, ਬਿਲਕੁਲ ਹੀ ਐਵੇਂ ਦੇ ਹੀ ਤੁਹਾਡੇ ਕੋਲੋਂ ਵੀ ਬਣਨਗੇ। ਮੈਨੂੰ ਵੀ ਖੁਸ਼ੀ ਹੋਏਗੀ ਵੀ ਤੁਸੀਂ ਵੀ ਇਸ ਤਰ੍ਹਾਂ ਦਾ ਬਣਾਇਆ, ਤਾਂ ਮੈਨੂੰ ਵੀ ਤੁਸੀਂ ਕਮੈਂਟ ਵਿੱਚ ਦੱਸਿਓ ਤੁਹਾਡੇ ਕੋਲੋਂ ਕਿਵੇਂ ਦਾ ਬਣਿਆ। ਤਾਂ ਮੈਨੂੰ ਵੀ ਦੱਸਿਓ ਕਿ ਮੈਂ ਕਿਵੇਂ ਬਣਾਏ ਨੇ, ਤੁਹਾਨੂੰ ਠੀਕ ਲੱਗੇ ਨੇ, ਜੋ ਕਲਰ ਲਾਏ ਨੇ ਉਹ ਕਲਰ ਵੀ ਠੀਕ ਲੱਗੇ ਨੇ, ਮੈਨੂੰ ਜ਼ਰੂਰ ਦੱਸਿਓ ਤੁਸੀਂ। ਮੈਂ ਵੈਸੇ ਫਸਟ ਟਾਈਮ ਹੀ YouTube 'ਤੇ ਪਾ ਰਹੀ ਹਾਂ। ਮੈਨੂੰ ਕਿਸੇ ਨੇ ਰਿਕੁਐਸਟ ਕਰੀ ਸੀਗੀ ਵੀ ਤੁਸੀਂ ਵੀ ਸਾਨੂੰ ਸਿਖਾਓ ਮੈਮ, ਜੋ ਵੀ ਤੁਸੀਂ ਬਣਾਉਂਦੇ ਹੋ ਸਾਨੂੰ ਸਿਖਾਓ ਵੀ। ਮੈਂ ਪਹਿਲਾਂ ਪਾਈਆਂ ਸੀਗੀਆਂ ਵੀਡੀਓਆਂ ਅਤੇ ਮੈਨੂੰ ਕਾਫੀ ਜਣਿਆਂ ਨੇ ਰਿਕੁਐਸਟ ਕਰੀ ਸੀਗੀ ਕਿ ਸਾਨੂੰ ਵੀ ਮੈਮ ਸਿਖਾਓ ਵੀ ਸਾਨੂੰ, ਤਾਂ ਮੈਂ ਉਹਨਾਂ ਦੇ ਕਹਿਣ 'ਤੇ ਹੀ ਸਿਖਾ ਰਹੀ ਹਾਂ। ਤਾਂ ਤੁਸੀਂ ਪਲੀਜ਼ ਦੇਖ ਕੇ ਇੱਕ ਇੱਕ ਸਾਰੀ ਪੂਰੀ ਵੀਡੀਓ ਨੂੰ ਪੂਰੀ ਦੇਖਿਓ, ਕੋਈ ਵਿੱਚੋਂ ਸਕਿੱਪ ਨਾ ਕਰਿਓ, ਤਾਂ ਜੋ ਤੁਸੀਂ ਵੀ ਦੇਖ ਕੇ ਆਪ ਵੀ ਖੁਦ ਬਣਾਓ ਅਤੇ ਮੈਨੂੰ ਵੀ ਖੁਸ਼ੀ ਹੋਏਗੀ ਤੁਸੀਂ ਜਦੋਂ ਬਣਾਓਗੇ। ਅਤੇ ਮੈਂ ਇਹਨਾਂ ਦੇ ਫੇਸ ਨੂੰ ਕਰਿਆ, ਆਊਟਲਾਈਨਿੰਗ ਕੀਤੀ ਇਹਨਾਂ ਦੇ ਅੱਖਾਂ ਦੀ ਅਤੇ ਇਹਨਾਂ 'ਤੇ ਤਿਲਕ ਲਗਾਇਆ, ਸਾਰਾ ਕਰਿਆ ਇਹਨਾਂ ਦਾ ਤਿਆਰ ਦਾ। ਫਿਰ ਉਸ ਤੋਂ ਬਾਅਦ ਮੈਂ ਗਲੂ ਗਨ ਲਗਾਈ ਹੈ। ਗਲੂ ਗਨ ਤੋਂ ਬਾਅਦ ਇਹਨਾਂ ਦੇ ਹਾਰ ਸ਼ਿੰਗਾਰ ਜੋ ਵੀ ਤੁਸੀਂ ਆਪਣੀ ਚੁਆਇਸ ਦਾ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਮੈਂ ਇਹਨਾਂ ਦੇ ਵਾਈਟ ਵਾਈਟ ਮੋਤੀਆਂ ਵਾਲੀ ਚੈਨ ਦਾ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਇਸੇ ਤਰ੍ਹਾਂ ਕਰਿਓ ਤਿਆਰ, ਬਹੁਤ ਵਧੀਆ ਬਣਨਗੇ। ਇਹਨਾਂ ਦੇ ਗਲ ਦੇ ਵਿੱਚ ਵੀ ਪਾਵਾਂਗੇ ਆਪਾਂ, ਗਲ 'ਚ ਡਬਲ ਲੇਅਰ ਵਾਲੀ ਪਾਵਾਂਗੇ ਤਾਂ ਕਿ ਛੋਟੇ ਜਿਹੇ ਲੱਡੂ ਗੋਪਾਲ ਜੀ ਬਹੁਤ ਪਿਆਰੇ ਲੱਗਣ। ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਲੱਗ ਰਹੇ ਨੇ। ਤੁਸੀਂ ਹੋਰ ਵੀ ਕੁਝ ਸਿੱਖਣਾ ਚਾਹੁੰਦੇ ਹੋ, ਤੁਸੀਂ ਆਪਣੇ ਰਿਕਾਰਡਿੰਗ ਕੁਛ ਵੀ ਤੁਸੀਂ ਹੋਰ ਵੀ ਕੋਈ ਵੀ ਚੀਜ਼ ਦਾ ਦੱਸਣਾ ਚਾਹੁੰਦੇ ਹੋ ਵੀ ਸਾਨੂੰ ਇਹ ਸਿਖਾਓ, ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਤੁਹਾਨੂੰ ਉਹ ਵੀ ਸਿਖਾਵਾਂ। ਤੁਸੀਂ ਜੋ ਵੀ ਕਹੋਗੇ, ਵੀ ਜਿਹੜਾ ਵੀ ਮਾਡਲਿੰਗ ਕਹੋਗੇ ਵੀ ਇਹ ਮਾਡਲ ਦਾ ਤਿਆਰ ਕਰਨਾ ਜਾਂ ਇਹ ਚੀਜ਼ ਬਣਾਉਣੀ ਹੈ, ਮੈਨੂੰ ਦੱਸੋ ਤੁਸੀਂ, ਤਾਂ ਜੋ ਮੈਂ ਤੁਹਾਡੇ ਲਈ ਬਣਾਉਣ ਦੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂ। ਤੁਸੀਂ ਦੇਖ ਸਕਦੇ ਹੋ ਮੈਂ ਇਹਨਾਂ ਦੇ ਹੱਥਾਂ 'ਤੇ ਵੀ ਪਾਏ ਨੇ ਗਹਿਣੇ ਇਹਨਾਂ ਦੇ ਸਾਰੇ, ਅਤੇ ਬਹੁਤ ਪਿਆਰੇ ਲੱਗ ਰਹੇ ਆ ਛੋਟੇ ਜਿਹੇ ਲੱਡੂ ਗੋਪਾਲ ਜੀ। ਅਤੇ ਥੋੜ੍ਹਾ ਜਿਹਾ ਡਿਟੇਲਿੰਗ ਆਪਾਂ ਇਹਨਾਂ ਦੀ ਧੋਤੀ 'ਤੇ ਵੀ ਕਰਾਂਗੇ। ਇੱਥੇ ਧੋਤੀ 'ਤੇ ਵੀ ਆਪਾਂ ਡਬਲ ਲੇਅਰ ਵਾਲੀ ਉਹ ਕਰਾਂਗੇ ਡਿਟੇਲਿੰਗ। ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਲੱਗ ਰਹੇ ਹੈ।
ਤੁਸੀਂ ਜੋ ਵੀ ਕਰਨੀ ਹੈ ਡਿਟੇਲਿੰਗ, ਪਹਿਲਾਂ ਉਹਨੂੰ ਪੈਨਸਲ ਨਾਲ ਮਾਰਕ ਕਰ ਲਿਓ। ਮਾਰਕ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਤੁਸੀਂ ਇਹਨਾਂ ਦੇ ਉੱਤੇ ਸਾਰੀ ਡਿਟੇਲਿੰਗ, ਜੋ ਵੀ ਉਹਨਾਂ ਦਾ ਹਾਰ ਸ਼ਿੰਗਾਰ ਦਾ ਲਗਾਉਣਾ, ਉਸ ਤੋਂ ਬਾਅਦ ਹੀ, ਤਾਂ ਜੋ ਬਿਲਕੁਲ ਪ੍ਰੋਪਰਲੀ ਵੇ ਨਾਲ ਇਹ ਪੂਰੇ ਸੋਹਣੇ ਲੱਗਣ। ਦੇਖੋ ਕਿੰਨੇ ਪਿਆਰੇ ਲੱਗ ਰਹੇ ਨੇ। ਤੁਸੀਂ ਜ਼ਰੂਰ ਕੋਸ਼ਿਸ਼ ਕਰਿਓ ਅਤੇ ਮੈਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਕਮੈਂਟ ਵਿੱਚ ਮੈਸੇਜ ਵੀ ਕਰਿਓ। ਅਗਰ ਤੁਹਾਨੂੰ ਇਹ ਵਧੀਆ ਲੱਗ ਰਹੇ ਨੇ ਕਿ ਮੈਂ ਵਧੀਆ ਬਣਾਏ ਨੇ, ਤਾਂ ਮੈਨੂੰ ਜ਼ਰੂਰ ਦੱਸਿਓ ਪਲੀਜ਼। ਅਤੇ ਮੈਂ ਤੁਹਾਡੇ ਮੈਸੇਜ ਦਾ ਇੰਤਜ਼ਾਰ ਕਰਾਂਗੀ ਵੀ ਤੁਸੀਂ ਮੈਨੂੰ ਦੱਸਿਓ ਵੀ ਮੈਂ ਠੀਕ ਬਣਾਏ ਨੇ, ਤੁਹਾਨੂੰ ਠੀਕ ਦੱਸਣ ਦੀ ਕੋਸ਼ਿਸ਼ ਕਰੀ ਹੈ ਜਾਂ ਤੁਹਾਨੂੰ ਸਮਝ ਆਈ ਹੈ ਜਾਂ ਨਹੀਂ ਆਈ, ਮੈਨੂੰ ਜ਼ਰੂਰ ਦੱਸਿਓ ਤਾਂ ਜੋ ਮੈਂ ਤੁਹਾਨੂੰ ਹੋਰ ਵੀ ਇਸ ਤੋਂ ਵਧੀਆ ਸਿਖਾ ਸਕਾਂ। ਫਿਰ ਆਪਾਂ ਇਹਨਾਂ ਦਾ ਮੋਰ ਪੰਖ ਬਣਾਉਣਾ ਹੈ। ਇਹਨਾਂ ਦੇ ਜੂੜੇ 'ਤੇ ਕਲਗੀ ਜਿਹੜੀ ਲਗਾਉਣੀ ਹੈ ਮੋਰ ਪੰਖ ਦੀ, ਉਹ ਮੈਂ ਤਿਆਰ ਕਰੀ ਹੈ, ਛੋਟੀ ਜਿਹੀ ਕਰੀ ਹੈ। ਤੁਸੀਂ ਦੇਖ ਸਕਦੇ ਹੋ ਮੈਂ ਉਹਨੂੰ ਕਲਰਿੰਗ ਕਰ ਰਹੀ ਹਾਂ। ਬਹੁਤ ਪਿਆਰੀ ਆਏਗੀ ਬਣ ਕੇ ਇਹ। ਦੇਖੋ, ਇਹ ਹੈ ਇਹਦੀ ਫਾਈਨਲ ਲੁੱਕ। ਤੁਸੀਂ ਦੇਖ ਸਕਦੇ ਹੋ ਛੋਟੇ ਜਿਹੇ ਲੱਡੂ ਗੋਪਾਲ ਜੀ ਕਿੰਨੇ ਪਿਆਰੇ ਲੱਗ ਰਹੇ ਨੇ। ਸੋ ਪਲੀਜ਼ ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ ਕਿ ਮੈਂ ਕਿਵੇਂ ਦੇ ਬਣਾਏ ਨੇ, ਕਿੱਦਾਂ ਬਣਾਏ ਨੇ, ਠੀਕ ਲੱਗੇ ਨੇ। ਮੈਨੂੰ ਸਬਸਕ੍ਰਾਈਬ ਤੇ ਮੈਸੇਜ ਜ਼ਰੂਰ ਕਰਿਓ।